ਬੇਅਦਬੀ ਦਾ ਵੀ ਆ ਗਿਆ, ਇਹਦੇ ਸਿਰ ਤੇ ਜਿੰਨੀਆਂ ਮਰਜ਼ੀ ਵੋਟਾਂ ਲਈ ਜਾਓ। ਆ ਦੋ ਸਰਕਾਰਾਂ ਕੈਪਟਨ ਦੀ ਤੇ ਆ ਭਗਵੰਤ ਮਾਨ ਹੋਣਾ ਦੀ ਬੇਅਦਬੀ ਦੇ ਸਿਰ ਤੇ ਹੀ ਬਣ ਗਈ ਵੀ ਸਾਨੂੰ ਜਿਤਾ ਦਿਓ, ਤੁਹਾਨੂੰ ਬੇਅਦਬੀ ਦਾ ਇਨਸਾਫ ਦੇ ਦਿਆਂਗੇ। ਮੈਂ ਨਹੀਂ ਕਹਿੰਦਾ ਬੇਅਦਬੀ ਬਾਦਲਾਂ ਕੀਤੀ ਆ, ਮੈਂ ਨਹੀਂ ਕਹਿੰਦਾ, ਪਰ ਜਿਹਦੇ ਰਾਜ ਭਾਗ 'ਚ ਜੋ ਹੋਇਆ ਹੋਵੇ ਨਾ ਤੇ ਉਹਦਾ ਹੀ ਲੱਗਣਾ ਨਾ, ਮੁਖੀ ਤੂੰ ਆ ਪਿੰਡ ਦਾ, ਕਲੰਕ ਤੇ ਤਦ ਲੱਗਾ ਵੀ ਤੁਹਾਡਾ ਰਾਜ ਭਾਗ ਸੀ, ਤੁਹਾਡੀ ਵਜ਼ਾਰਤ ਸੀ, ਤੁਸੀਂ ਨਹੀਂ ਕੀਤੀ। ਇਹ ਮੈਂ ਵੀ ਕਹਿ ਦੇਣਾ, ਸਾਰੇ ਕਹਿ ਦੇਣਗੇ, ਪਰ ਰਾਜ ਭਾਗ ਤੁਹਾਡਾ ਸੀ, ਤੁਸੀਂ ਦੋਵਾਂ ਤਿੰਨਾਂ ਮਹੀਨਿਆਂ 'ਚ ਕਰ ਕੱਖ ਨਾ ਸਕੇ ਤੇ ਗੁਰੂ ਦੇ ਧੱਕੇ ਲੱਭੇ ਨਹੀਂ। ਮੁੜ ਕੇ ਆ ਗਿਆ ਉਹ ਪਟਿਆਲੇ ਵਾਲਾ ਮਹਾਰਾਜਾ, ਹੱਥ 'ਚ ਗੁਟਕਾ ਫੜ ਕੇ ਕਹਿ ਦਿੱਤਾ ਬੇਅਦਬੀ ਦਾ ਇਨਸਾਫ ਵੀ ਮਿਲੇਗਾ, ਮੈਂ ਨਸ਼ੇ ਦਾ ਲੱਕ ਤੋੜ ਦਿਆਂਗਾ। ਕੀਤਾ ਕੱਖ ਨਹੀਂ, ਸਿਸਵਾਂ ਮਹਿਲ 'ਚ ਜਾ ਕੇ ਬੈਠਾ ਰਿਹਾ। ਯਾਦ ਰੱਖੋ, ਗੁਰੂ ਦਾ ਧੱਕਿਆ ਉਹ ਵੀ ਨਹੀਂ ਲੱਭਿਆ। ਹੁਣ ਵਾਰੀ ਆ ਤੀਜਿਆਂ ਦੀ ਆ, ਤੀਜਿਆਂ ਦੀ। ਕੀਤਾ ਇਹਨਾਂ ਵੀ ਕੱਖ ਨਹੀਂ ਆ ਗੁਰੂ ਦੇ ਪ੍ਰਤੀ, ਨਾ ਨਸ਼ੇ ਦਾ ਲੱਕ ਟੁੱਟਿਆ। ਨਸ਼ਾ ਤੇ ਐ ਵੇਖਦਾ ਪੰਜਾਬ 'ਚ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵੇਚਣਾ ਹੋਵੇ, ਨਿੱਕੇ ਨਿੱਕੇ ਨਿਆਣੇ ਸਮੈਕ ਜੇਬਾਂ 'ਚ ਪਾਈ ਫਿਰਦੇ ਇੱਥੇ। ਤੁਸੀਂ ਆਂਦੇ ਜੇ ਨਸ਼ਾ ਤੋੜ ਦਿੱਤਾ, ਦੋ ਚਾਰ ਸਮੈਕੀਏ ਟੀਕਾ ਲਾਉਣ ਵਾਲੇ ਫੜ ਕੇ ਇਹ ਨਸ਼ੇ ਦਾ ਲੱਕ ਤੋੜਨਾ ਥੋੜਾ ਹੁੰਦਾ। ਸਤਿਕਾਰਯੋਗ ਬੀਬੀਆਂ ਬੈਠੀਆਂ, ਜਦੋਂ ਘਰ 'ਚ ਪੌੜੀਆਂ ਧੋਨੇ ਨਾ ਆਪਾਂ ਪੌੜੀਆਂ, ਜਿਹਨੂੰ ਤੇ ਉਹ ਅਕਲ ਘੱਟ, ਉਹ ਪੌੜੀ ਥੱਲਿਓਂ ਧੋਣੀ ਸ਼ੁਰੂ ਕਰੂਗੀ। ਹੁਣ ਥੱਲਿਓਂ ਪੌੜੀ ਤੋਂ ਉਹਦੇ ਪੈਰ ਤੇ ਫਿਰ ਗੰਦੇ ਉਹਨੇ ਲੱਗਦੇ ਜਾਂਦੇ। ਸਿਆਣੀ ਮਾਈ ਉੱਤੋਂ ਲੱਗਦੀ ਆ, ਪਹਿਲੇ ਨੰਬਰ ਦੀ ਪੌੜੀ ਤੋਂ ਉੱਤੋਂ ਧੋਂਦੀ ਆਊਗੀ, ਅੱਧੀਆਂ ਕਾਪੇ ਧੁੱਪ ਜਾਂਦੀਆਂ ਥੱਲੇ ਆਉਂਦੇ ਆਉਂਦੇ ਆ। ਜੇ ਪੰਜਾਬ ਚੋਂ ਚਿੱਟਾ ਖਤਮ ਕਰਨਾ ਸੀ, ਸਿਰੇ ਵਾਲੇ ਬੰਦੇ ਪਹਿਲਾਂ ਫੜਨੇ, ਥੱਲੇ ਆਪੇ ਮਰ ਮੁੱਕ ਜਾਣੇ ਸੀ। ਇਹ ਥੱਲੇ ਗੋਲੀ ਗੱਟੇ ਵਾਲੇ ਫੜੀ ਗਏ, ਉਤਲੇ ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਲੈ ਕੇ ਘੁੰਮੀ ਗਏ, ਨਜ਼ਾਰੇ ਲਈ ਗਏ, ਆਪੇ ਵੇਚਿਆ ਤੇ ਆਪੇ ਹੀ ਖਾ ਲਿਆ। ਫਿਰ
ਪੰਥ ਤੇ ਮੁਸੀਬਤਾਂ ਦਾ ਜਦੋਂ ਕੋਈ ਪਹਾੜ ਟੁੱਟੇ, ਪੰਥ ਤੇ ਮੁਸੀਬਤਾਂ ਦਾ ਜਦੋਂ ਕੋਈ ਪਹਾੜ ਟੁੱਟੇ, ਵਿਰਲਾ ਮੈਦਾਨ ਵਿੱਚ ਆਵੇ ਆਗੂ ਕੋਈ ਕੋਈ।
ਵਾਹ
ਪੰਥ ਵਾਲਾ ਬੇੜਾ ਜਦੋਂ ਡੱਕੋ ਡੋਲੇ ਖਾਣ ਲੱਗੇ, ਚੱਪੂ ਲਾ ਕੇ ਸੂਰਮਾ ਬਚਾਵੇ ਆਗੂ ਕੋਈ ਕੋਈ। ਜ਼ੁਲਮ ਅਨਿਆਂ ਵਾਲੇ ਡਿੱਗਦੇ ਨੇ ਗੋਲੇ, ਜਦੋਂ ਮੂਹਰੇ ਹੋ ਕੇ ਛਾਤੀ ਵਿੱਚ ਖਾਵੇ ਆਗੂ ਕੋਈ ਕੋਈ।
ਵਾਹ,
ਆਗੂ ਅਖਵਾਉਣਾ ਤਾਂ ਸਿਤਾਰਿਆ ਹੈ ਬੜਾ ਸੌਖਾ, ਆਗੂ ਹੋ ਕੇ ਫਰਜ਼ ਨਿਭਾਵੇ ਆਗੂ ਕੋਈ ਕੋਈ। ਆਗੂ ਹੋ ਕੇ ਫਰਜ਼ ਨਿਭਾਵੇ ਆਗੂ ਕੋਈ ਕੋਈ।
ਆ ਪੰਜਾਬ ਵਿੱਚ ਆਏ ਹੜ੍ਹਾਂ ਨੇ ਲੀਡਰਾਂ ਦੀ ਪੋਲ ਖੋਲ ਹੀ ਦਿੱਤੀ ਆ ਨਾ ਕਿ ਫੋਟੋ ਸ਼ੋਟੋ ਕਰਾਉਣੀ ਆ ਤੇ ਉਦੋਂ ਲੀਡਰ। ਤੇ ਜੇ ਆ ਪੰਜਾਬ ਦੇ ਲੋਕ ਆਪ ਮੁਹਾਰੇ ਰਾਸ਼ਨ ਦੀਆਂ ਟਰਾਲੀਆਂ ਭਰ ਕੇ ਲੋਕਾਂ ਦੀ ਮਦਦ ਵਾਸਤੇ ਨਾ ਜਾਣ, ਤੇ ਯਾਦ ਰੱਖਿਓ ਲੀਡਰਾਂ ਦੇ ਪਤੀਲੇ ਤੇ ਮੂਧੇ ਵੱਜੇ ਪਏ ਕਦੋਂ ਦੇ, ਉਹਨਾਂ ਦੇ ਤੇ ਹੱਥ ਖੜੇ ਆ। ਇਹ ਇੱਕੋ ਇੱਕ ਪੰਜਾਬ ਹੈ ਜਿਹਨੇ ਸਿਰ ਤੇ ਬਿਪਤਾ ਪਈ ਵੇਖ ਕੇ ਆਪਣਿਆਂ ਵਾਸਤੇ ਵੀ ਦਰਵਾਜ਼ੇ ਖੋਲ ਦਿੱਤੇ। ਇਹੋ ਹੜ੍ਹ ਕਿਤੇ ਯੂਪੀ ਬਿਹਾਰ ਚ ਆਇਆ ਹੁੰਦਾ, ਤੁਸੀਂ ਇੱਥੋਂ ਭੱਜੇ ਜਾਣਾ ਸੀ ਸਮਾਨ ਲੈ ਕੇ। ਕਿੰਨੇ ਕੁ ਤੁਹਾਡੀ ਮਦਦ ਉੱਤੇ ਆਏ? ਬਾਹਰ ਦੇ ਤੇ ਛੱਡੋ, ਇੱਥੋਂ ਵਾਲੇ ਕਿੰਨੇ ਕੁ ਆਏ ਆ? ਕਿੰਨੇ ਕੁ ਰਾਧਾ ਸੁਆਮੀਆਂ ਨੇ ਲੰਗਰ ਲਾਤੇ, ਕਿੰਨੇ ਕੁ ਢੱਡਰੀਆਂ ਵਾਲੇ ਨੇ ਲੰਗਰ ਲਾਤੇ ਜਾਂ ਲੋਕਾਂ ਦੀ ਬਾਹ ਫੜ ਲਈ। ਆ ਈਸਾਈ ਪਾਸਟਰ ਫੂਕਾਂ ਮਾਰ ਮਾਰ ਕੇ ਆ ਈਸਾਈ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦੇ ਫਿਰਦੇ ਆ। ਮੈਂ ਤਾਂ ਨਾ ਸਾਰੇ ਇਕੱਠੇ ਕਰਕੇ ਦਰਿਆ ਘੱਗਰ ਦੇ ਕੰਢੇ ਦੇ ਖਿਲਾਰ ਦੋ, ਇਹਨਾਂ ਨੂੰ ਆਖੋ ਵੀ ਮਾਰ ਮਾਰ ਫੂਕਾਂ ਤੇ ਘੱਗਰ ਦਰਿਆ ਪਛਾਂ ਮੋੜ ਦੋ, ਬਸ ਇੰਨਾ ਹੀ ਕੰਮ ਕਰ ਦਿਓ, ਥੋੜਾ ਸੌਖਾ ਕੰਮ ਤੁਹਾਨੂੰ ਦੇ ਦਿੰਨੇ ਆ। ਕਿੰਨੇ ਕੁ ਨਿਰੰਕਾਰੀ ਆਏ ਆ? ਆ ਸ਼ਿਵ ਸੈਨਾ ਵਾਲੇ ਗੰਜੇ।